ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਆਓ ਵੇਖੀਏ ਆ ਵੀਡੀਓ, ਜਿਹਦੇ ਵਿੱਚ ਬੱਚੀ, ਛੋਟੀ ਜਿਹੀ ਬੱਚੀ ਰੱਸੀ ਉੱਤੇ ਆਪਣੇ ਹੁਨਰ ਦਾ ਜਲਵਾ ਦਿਖਾਉਂਦੀ ਹੈ। ਵੇਖੋ ਕਿਵੇਂ ਇਹ ਬੱਚੀ ਆਪਣੇ ਪਾਪੀ ਪੇਟ ਦੀ ਖਾਤਰ, ਰੋਟੀ ਦੀ ਖਾਤਰ ਇੱਕ ਰੱਸੀ ਉੱਤੇ ਕਿੰਨਾ ਖਤਰਨਾਕ ਖੇਲ ਵਿਖਾਉਂਦੀ ਹੈ, ਖੇਡ ਵਿਖਾਉਂਦੀ ਹੈ। ਪੰਜਾਬੀਓ, ਅਸੀਂ ਅਕਸਰ ਸੋਸ਼ਲ ਮੀਡੀਆ ਤੇ ਲੱਚਰਤਾ ਫੈਲਾਉਣ ਵਾਲਿਆਂ ਨੂੰ ਤਾਂ ਬਹੁਤ ਪ੍ਰਮੋਟ ਕਰਦੇ ਹਾਂ, ਗਲਤ ਬੋਲਣ ਵਾਲਿਆਂ ਨੂੰ ਪ੍ਰਮੋਟ ਕਰਦੇ ਹਾਂ। ਇਹਨਾਂ ਬੱਚਿਆਂ ਨੂੰ ਵੀ ਪ੍ਰਮੋਟ ਕਰਿਆ ਕਰੋ, ਜਿਹੜੇ ਆਪਣੀ ਮਿਹਨਤ, ਪੇਟ ਦੀ ਖਾਤਰ, ਰੋਟੀ ਦੀ ਖਾਤਰ ਮਿਹਨਤ ਕਰਦੇ ਹਨ। ਵੇਖੋ ਕਿੰਨਾ ਔਖਾ ਹੈ ਇੱਕ ਰੱਸੀ ਦੇ ਉੱਤੇ ਬਿਨਾਂ ਕਿਸੇ ਸਹਾਰੇ ਦੇ ਚੱਲਣਾ। ਇਹ ਲੋਕ ਰੋਟੀ ਦੀ ਖਾਤਰ ਹੀ ਕਰਦੇ ਹਨ। ਵੇਖੋ, ਇੱਕ ਥਾਲੀ ਨੁਮਾ ਚੀਜ਼ ਹੈ ਜਿਹੜੀ ਨੂੰ ਰੱਸੇ ਦੇ ਉੱਤੇ ਵੇਖੋ ਕਿਸ ਤਰ੍ਹਾਂ ਬੱਚੀ ਅੱਗੇ ਤੋਰ ਰਹੀ ਹੈ। ਆਓ ਵੇਖੀਏ।
ਹਾਂਜੀ ਪੰਜਾਬੀਓ, ਕਿਵੇਂ ਲੱਗੀ ਇਹ ਵੀਡੀਓ? ਵੀਡੀਓ ਵੇਖ ਕੇ ਦੱਸਿਓ ਜੀ ਕਮੈਂਟ ਬਾਕਸ ਦੇ ਵਿੱਚ, ਕਿਉਂਕਿ ਅਸੀਂ ਇਹਨਾਂ ਗਰੀਬ ਲੋਕਾਂ ਦੀ ਮਿਹਨਤ, ਇਹਨਾਂ ਗਰੀਬ ਲੋਕਾਂ ਦੀ ਮਦਦ ਇਸ ਤਰ੍ਹਾਂ ਕਰਨੀ ਹੈ ਕਿ ਇਹਨਾਂ ਦੀ ਮਿਹਨਤ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਕੁਝ ਨਾ ਕੁਝ ਲੋਕ ਵੀ ਦੇ ਰਹੇ ਹਨ ਤੇ ਆਪਾਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਇਹਨਾਂ ਨੂੰ ਇਹਨਾਂ ਦੀ ਮਿਹਨਤ ਦਾ ਮੁੱਲ ਦੇਵਾਂਗੇ, ਇਸ ਬੱਚੀ ਦੀ ਹੌਸਲਾ ਅਫਜ਼ਾਈ ਕਰਾਂਗੇ। ਜੇ ਵੀਡੀਓ ਚੰਗੀ ਲੱਗੀ ਤਾਂ ਆਪਣਾ ਚੈਨਲ Khokhar muktsar wala ਨੂੰ YouTube 'ਤੇ ਸਬਸਕ੍ਰਾਈਬ ਕਰੋ, Facebook 'ਤੇ ਫਾਲੋ ਕਰ ਲਿਓ, ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਸਾਡਾ ਮਕਸਦ ਹੁੰਦਾ ਹੈ ਕਿ ਹੁਨਰਮੰਦ ਚੰਗੀਆਂ ਗੱਲਾਂ, ਗਿਆਨ ਵਾਲੀਆਂ ਗੱਲਾਂ, ਜਿਨ੍ਹਾਂ ਤੋਂ ਸਮਾਜ ਨੂੰ, ਬੱਚਿਆਂ ਨੂੰ ਸੇਧ ਮਿਲ ਸਕੇ, ਇਸ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਲਾਈਕ, ਕਮੈਂਟ ਸ਼ੇਅਰ ਕਰ ਦਿਆ ਕਰੋ, ਤਾਂ ਕਿ ਅਸੀਂ ਤੁਹਾਡੇ ਤੱਕ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਦੁਬਾਰਾ ਫਿਰ ਆਪਣਾ ਚੈਨਲ Khokhar muktsar wala ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਮੈਂਟ ਕਰੋ, ਹੌਸਲਾ ਅਫਜ਼ਾਈ ਕਰੋ ਇਹਨਾਂ ਬੱਚਿਆਂ ਦਾ ਵੀ ਅਤੇ ਸਾਡਾ ਵੀ ਸਾਥ ਦਿਓ। ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।